ਹਾਂਜੀ, ਆੜੂ, ਨਾਸ਼ਪਤੀ, ਆਲੂ ਬੁਖਾਰਾ, ਇਹ ਤਿੰਨ ਚੀਜ਼ਾਂ ਦੇ ਵਿੱਚ ਕਟਾਈ ਜਿੰਨੀ ਲੇਟ ਕਰੀ ਜਾਓਗੇ ਉਨੇ ਹੀ ਝਾੜ ਦੇ ਉੱਤੇ ਜਿਹੜਾ ਬੁਰਾ ਅਸਰ ਪੈਂਦਾ ਗਾ। ਕਟਾਈ ਕਰਨ ਦਾ ਜਿਹੜਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਤੇ ਕਟਾਈ ਕਿਸ ਤਰ੍ਹਾਂ ਕਰਨੀ ਉਹਦੇ ਬਾਰੇ ਆਪਾਂ ਤਿੰਨਾਂ ਚੀਜ਼ਾਂ ਦੀ ਜਿਹੜੀ ਵੀਡੀਓ ਪਾ ਚੁੱਕੇ ਹੈਗੇ ਤੇ ਤੁਸੀਂ ਜਿਹੜਾ ਆਪਣੇ ਪੇਜ ਦੇ ਉੱਪਰ ਇਹ ਦੇਖ ਸਕਦੇ ਹੋਗੇ ਜਾ ਕੇ। ਕਟਾਈ ਕਰਨ ਦਾ ਜਿਹੜਾ ਜ਼ਰੂਰੀ ਕਿਉਂ ਆ ਜਾਂ ਕਟਾਈ ਕਰਨ ਦਾ ਸਮਾਂ ਕੀ ਹੈਗਾ, ਦਸੰਬਰ ਆਖਰ ਤੋਂ ਲੈ ਕੇ ਜਨਵਰੀ ਆਖਰ ਤੱਕ ਜਿਹੜੀ ਇਹਨਾਂ ਦੀ ਕਟਾਈ ਹੁੰਦੀ ਰਹਿੰਦੀ ਹੈਗੀ। ਤੇ ਕਟਾਈ ਕਰਨੀ ਜ਼ਰੂਰੀ ਕਿਉਂ ਹੈਗੀ? ਇੱਕ ਤਾਂ ਜਿਹੜੀ ਬੂਟੇ ਦੇ ਵਿੱਚ ਜਿਹੜੀ ਜ਼ਿਆਦਾ ਟਾਹਣੀਆਂ ਹੋਣ ਦੇ ਨਾਲ ਨਾ ਇੱਕ ਦੂਜੇ ਦੇ ਵਿੱਚ ਟਾਹਣੀਆਂ ਫਸ ਕੇ ਪੱਤਿਆਂ ਦੀ ਛਾਂ ਹੋਣ ਕਰਕੇ ਜਿਹੜੇ ਫੁੱਲਾਂ ਤੋਂ ਫਲ ਬਣਨਾ ਮੁਸ਼ਕਲ ਹੋ ਜਾਂਦਾ ਹੈਗਾ, ਕਿਉਂਕਿ ਕੋਈ ਵੀ ਜਿਹੜਾ ਫਲ ਬਣਨਾ ਗਾ ਜਾਂ ਆਪਾਂ ਕਹਿ ਲਈਏ ਕਿ ਫੁੱਲ ਬਣਨਾ ਗਾ, ਉਹ ਧੁੱਪ ਬਹੁਤ ਜ਼ਰੂਰੀ ਹੋ ਜਾਂਦੀ ਹੈ ਉਹਦੇ ਲਈ। ਤੇ ਉਹਦੇ ਲਈ ਜਿਹੜਾ ਬੂਟੇ ਦਾ ਢਾਂਚਾ ਗਾ ਉਹ ਆਪਾਂ ਨੂੰ ਖੁੱਲ੍ਹਾ ਬਣਾਉਣਾ ਪੈਂਦਾ ਹੈਗਾ। ਜਿਵੇਂ ਇਹ ਦੇਖ ਸਕਦੇ ਹੋ ਤੁਸੀਂ, ਵੈਸੇ ਨਾਸ਼ਪਤੀ ਜਿਹੜੀ ਇਹ ਸਿੱਧੀ ਜਾਣੀ ਸੀਗੀ ਉੱਪਰ ਨੂੰ, ਪਰ ਆਪਾਂ ਇਸ ਤਰ੍ਹਾਂ ਕਰਕੇ ਜਿਹੜਾ ਢਾਂਚਾ ਪਾਸਿਆਂ ਨੂੰ ਇਹਦਾ ਖੋਲ੍ਹਿਆ ਗਾ। ਉਹ ਕਿਸ ਤਰ੍ਹਾਂ ਖੋਲ੍ਹਣਾ ਆਪਾਂ, ਜਿਵੇਂ ਮੰਨ ਲਓ ਇੱਥੋਂ ਆਪਾਂ ਕਟਾਈ ਕੀਤੀ ਸੀ ਜੀ, ਆਹ ਥਾਂ ਤੋਂ ਪਿਛਲੇ ਸਾਲ ਇੱਥੋਂ ਕਟਾਈ ਕੀਤੀ ਸੀਗੀ। ਨਹੀਂ, ਇਹ ਟਾਹਣੀ ਨੇ ਇੱਕ ਤੋਂ ਇੱਧਰ ਨੂੰ ਲੈ ਗਏ ਆਪਾਂ, ਇੱਕ ਟਾਹਣੀ ਇੱਥੋਂ ਆਪਾਂ ਇਸ ਸਾਈਡ ਨੂੰ ਲੈ ਗਏ ਤੇ ਤੀਸਰੀ ਟਾਹਣੀ ਇਸ ਸਾਈਡ ਨੂੰ। ਇਹਦੇ ਨਾਲ ਬਾਹਰ ਨੂੰ ਜਾਣਗੀਆਂ ਟਾਹਣੀਆਂ, ਉਵੇਂ ਉਵੇਂ ਜਿਹੜਾ ਢਾਂਚਾ ਖੁੱਲ੍ਹਦਾ ਜਾਊਗਾ ਤੇ ਸਾਰੀ ਜਿਹੜੀ ਧੁੱਪ ਲੱਗਣ ਦੀ ਤੇ ਹਵਾ ਦੀ ਪ੍ਰਤੀਕਿਰਿਆ ਹੈਗੀ ਉਹ ਸਹੀ ਤਰੀਕੇ ਨਾਲ ਚੱਲਦੀ ਰਹਿੰਦੀ ਹੈਗੀ। ਆਪਣੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਹਰੇਕ ਚੀਜ਼ ਦੀ ਜਿਹੜੀ ਸਟੀਕ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਈਏ ਤੇ ਸਮੇਂ ਦਾ ਧਿਆਨ ਰੱਖਿਆ ਜਾਵੇ ਵੀ ਕਿਹੜੇ ਸਮੇਂ ਕਿਹੜੀਆਂ ਚੀਜ਼ਾਂ ਕਰਨੀਆਂ ਫਲਾਂ ਵਾਲੇ ਬੂਟਿਆਂ ਦੇ ਵਿੱਚ ਜ਼ਰੂਰੀ ਹੁੰਦੀਆਂ ਨੇ। ਜਿਸ ਤਰ੍ਹਾਂ ਕਿ ਆਪਾਂ ਇਹ ਬੱਗੂ ਗੋਸ਼ੇ ਦਾ ਜਿਹੜਾ ਬੂਟਾ ਹੈਗਾ ਇਹਦੀ ਕਟਾਈ ਵੀ ਕਰੀ ਸੀਗੀ। ਇਹਦੀ ਕਟਾਈ ਵੀ ਉਸੇ ਤਰ੍ਹਾਂ ਹੀ ਬੂਟੇ ਨੂੰ ਬਾਹਰ ਲਿਜਾਣ ਲਈ 2 ਤੋਂ 4, 4 ਤੋਂ 6, 6 ਤੋਂ ਜਿਹੜੀਆਂ 12, ਇਸ ਤਰ੍ਹਾਂ ਜਿਹੜੀਆਂ ਟਾਹਣੀਆਂ ਬਣਦੀਆਂ ਨੇਗੀਆਂ, ਇਸ ਤਰ੍ਹਾਂ ਆਪਾਂ ਬਣਾ ਰਹੇ ਹੈਗੇ। ਇਹ ਦੇਖ ਸਕਦੇ ਹੋ ਤੁਸੀਂ, ਉੱਪਰੋਂ ਹਾਈਟ ਰੋਕੀ ਹੈਗੀ ਤੇ ਹੁਣ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਫਟਾਰ ਆਉਣਾ ਸ਼ੁਰੂ ਹੋ ਜਾਣਾ ਹੈਗਾ ਇਹਨਾਂ ਸਪਰਾਂ ਦੇ ਉੱਪਰ। ਇਹ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸਪਰਾਂ ਜਿਹੜੀਆਂ ਆਪਾਂ ਰੱਖੀਆਂ ਨੇਗੀਆਂ। ਜ਼ਿਆਦਾ ਨੰਬਰ ਆਫ ਸਪਰ ਹੋਊਗਾ ਜਾਂ ਜ਼ਿਆਦਾ ਸਪਰਾਂ ਰੱਖਾਂਗੇ ਜਾਂ ਡੋਡੀਆਂ ਜਾਂ ਜ਼ਿਆਦਾ ਹੋਣਗੀਆਂ ਤਾਂ ਜਿਹੜਾ ਉਨੇ ਹੀ ਘਟੀਆ ਕੁਆਲਿਟੀ ਦਾ ਰਹਿੰਦਾ ਫਲ। ਜੇ ਲਿਮਟਿਡ ਹੋਣਗੀਆਂ ਤਾਂ ਫਲ ਵੀ ਵਧੀਆ ਆਉਂਦਾ ਗਾ ਤੇ ਜਿਹੜਾ ਟੇਸਟ ਵੀ ਫਲ ਦਾ ਵਧੀਆ ਬਣਦਾ ਗਾ। ਕੁਆਂਟਿਟੀ ਤੇ ਕੁਆਲਿਟੀ ਦੋਨਾਂ ਦੇ ਉੱਪਰ ਸਹੀ ਕੰਮ ਹੁੰਦਾ ਗਾ ਜੇਕਰ ਆਪਾਂ ਇਹਨਾਂ ਨੂੰ ਕੰਟਰੋਲ ਦੇ ਵਿੱਚ ਰੱਖਾਂਗੇ। ਬਾਕੀ ਆਲੂ ਬੁਖਾਰੇ ਦੀ ਆਪਾਂ ਦੇਖੋ ਹਾਈਟ ਕੰਟਰੋਲ ਕੀਤੀ ਹੈਗੀ, ਉਹ ਵੀ ਕਾਫੀ ਜ਼ਿਆਦਾ ਜਿਹੜਾ ਹਾਈਟ 'ਤੇ ਜਾ ਰਿਹਾ ਸੀਗਾ। ਉਹਦੀ ਹਾਈਟ ਕੰਟਰੋਲ ਉਹੀ ਉਹ ਤਰੀਕਾ ਉਹਦੇ 'ਚ ਆਪਾਂ ਵਰਤਿਆ ਗਿਆ ਵੀ ਉੱਪਰੋਂ ਜਿਹੜੀ ਹਾਈਟ ਘਟਾ ਕੇ ਤੇ ਪਾਸਿਆਂ ਨੂੰ ਇਹਦੀ ਜਿਹੜੀ ਚੌੜਾਈ ਵਧਾ ਰਹੇ ਹਾਂ ਆਪਾਂ। ਦੇਖ ਸਕਦੇ ਹੋ ਤੁਸੀਂ, ਪੀਲੇ ਆਲੂ ਬੁਖਾਰੇ ਦਾ ਇਹ ਬੂਟਾ ਗਾ। ਇਸੇ ਤਰ੍ਹਾਂ ਹੀ ਆਪਾਂ ਕਾਲਾ ਅੰਮ੍ਰਿਤਸਰੀ 'ਚ ਕੀਤਾ ਗਾ ਤੇ ਸਤਲੁਜ ਪਰਪਲ ਦੇ ਵਿੱਚ ਵੀ ਇਹੀ ਤਕਨੀਕ ਜਿਹੜੀ ਆਪਾਂ ਵਰਤੀ ਹੈਗੀ। ਬਦਾਮ ਦੇ ਵਿੱਚ ਵੀ ਕਟਾਈ ਕਰਨ ਦਾ ਜਿਹੜਾ ਢੁਕਵਾਂ ਸਮਾਂ ਗਾ ਜੇਕਰ, ਕਿਉਂਕਿ ਇਹ ਵੀ ਜਿਹੜੇ ਆੜੂ ਜਾਤੀ ਦੇ ਨਾਲ ਰਲਦਾ ਮਿਲਦਾ ਬੂਟਾ ਗਾ ਜੀ। ਦੇਖ ਸਕਦੇ ਹੋ ਤੁਸੀਂ, ਬਦਾਮ ਦੀ ਕਟਾਈ ਆਪਾਂ ਕਿਸ ਤਰ੍ਹਾਂ ਕੀਤੀ ਹੈਗੀ, ਨੀਚੋਂ ਟਾਹਣੀਆਂ ਦੀ ਗਿਣਤੀ ਲਿਮਟਿਡ ਕੀਤੀ ਹੈਗੀ ਅਤੇ ਉੱਪਰੋਂ ਜਿਹੜੀ ਇਹਦੀ ਗਰੋਥ ਕੰਟਰੋਲ ਕੀਤੀ ਹੈਗੀ, ਹਾਈਟ ਕੰਟਰੋਲ ਕੀਤੀ ਹੈ ਕਿ ਆਪਾਂ ਸਾਈਡਾਂ ਨੂੰ ਬੂਟੇ ਨੂੰ ਵਧਾ ਸਕੀਏ। ਇਸੇ ਤਰ੍ਹਾਂ ਹੀ ਜਿਹੜੀ ਅੰਜੀਰ ਦੇ ਵਿੱਚ ਕਟਾਈ ਹੁੰਦੀ ਹੈਗੀ, ਅੰਗੂਰ ਦੀ ਕਟਾਈ ਬਾਰੇ ਵੀ ਆਪਾਂ ਪੂਰੀ ਵੀਡੀਓ ਬਣਾ ਕੇ ਜਲਦ ਪਾ ਦਾਂਗੇ, ਉਹ ਵੀ ਕਟਾਈ ਇਸੇ ਤਰ੍ਹਾਂ ਹੀ ਹੁੰਦੀ ਹੈ ਜੀ। ਵੱਖ-ਵੱਖ ਜਿਹੜੇ ਬੂਟਿਆਂ ਵਾਲੇ ਵਿੱਚ, ਫਲਾਂ ਵਾਲੇ ਬੂਟਿਆਂ ਦੇ ਵਿੱਚ ਹੋਣ ਵਾਲੇ ਕਾਰਜਾਂ ਬਾਰੇ ਜਾਣਨ ਲਈ ਪੇਜ ਨੂੰ ਫੋਲੋ ਕਰ ਲਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।